ਆ ਗਏ ਫੇਰ। ਹਾਂ ਹਾਂ, ਕੀ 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 ਗੱਲ ਕਰੋ ਤਰੀਕੇ ਨਾਲ, ਆਪਾਂ ਗੱਲ ਕਰਦੇ ਨਾ ਤਰੀਕੇ ਨਾਲ ਗੱਲ ਕਰਦੇ ਆਪਾਂ ਤਰੀਕੇ ਨਾਲ ਗੱਲ ਕਰਦੇ ਆ। ਐ ਨਹੀਂ ਕੰਮ ਚੱਲਣਾ ਧੱਕਾ ਤੇ ਆਇਆ ਮਿੰਟ ਕਰਨ ਡਿਆ ਸੌ ਸਵਾਰੀ ਨੂੰ।
ਮੈਂ ਸਵਾਰੀ ਦਾ ਕੀ ਲੈਣਾ ਵਾ?
ਸਾਨੂੰ ਤੂੰ ਪਰੇਸ਼ਾਨ ਕਰਨ ਡਿਆ ਬਗੈਰ ਵਜ੍ਹਾ ਯਾਰ, ਸਾਡਾ ਕਸੂਰ ਵੀ ਕੋਈ ਨਹੀਂ।
ਉਹ ਭਾਜੀ, ਐਵੇਂ ਕਿੱਦਾਂ ਪਰੇਸ਼ਾਨ? ਮੇਰੀ
ਉੱਧਰੋਂ ਲਿਆ ਕੇ ਤੂੰ ਵਿੱਚ ਬੱਸ ਮਾਰਨ ਡਿਆ, ਬੱਸ ਦੇ ਵਿੱਚ ਤੂੰ ਕਾਰ ਮਾਰਦਾ, ਸੌ ਸਵਾਰੀ ਗਵਾਹ।
ਇੱਕ ਮਿੰਟ ਭਾਜੀ।
ਹੋਰ ਕੀ ਕਰ ਰਿਹਾ ਤੂੰ ਸਾਨੂੰ ਯਾਰ? ਗੱਡੀ ਪਿੱਛੇ ਹੈਂ?
ਭਾਈ ਦਾ ਯਾਰ ਰੌਲਾ।
ਪਰੇਸ਼ਾਨ ਬਰੌਲਾ ਨਹੀਂ ਭਾਈ ਸਾਹਿਬ, ਇੱਧਰੋਂ ਲੈ ਬੱਸ ਮਗਰ ਲੈ ਕੇ ਸਰ। ਵੇਖੋ, ਮੇਰੀ ਗੱਲ ਤਾਂ ਸੁਣੋ, ਤੁਸੀਂ ਅਫਸਰ ਜੋ, ਮੇਰੀ ਗੱਲ ਸੁਣ ਲਓ, ਜੇ ਗਲਤ ਹੋ ਮੈਂ ਗੱਡੀ ਨੂੰ ਸਾਈਡ ਤੇ ਲਾਉਣੀ, ਮੈਂ ਸਾਰੀਆਂ ਟਿਕਾਉਣੀਆਂ ਉੱਧਰੋਂ, ਮੇਰੇ ਤੇ ਕਾਰਵਾਈ ਕਰ ਦੋ, ਮੇਰੇ ਤੇ ਪਰਚਾ ਕਰ ਦੋ, ਪਰ ਮੈਂ ਨਜਾਇਜ਼ ਨਹੀਂ ਹੋਣ ਦੇਣੀ ਬਗੈਰ ਵਜ੍ਹਾ ਕੋਈ ਸਾਨੂੰ ਤੰਗ ਕਰੇ। ਰਾਤ ਨੂੰ ਦਸ ਵਜੇ ਤੱਕ ਉਹ ਅਗਲੇ ਠੀਕ ਹੈ, ਮੈਂ ਨਹੀਂ ਹੋਣ ਦੇਣਾ ਨਜਾਇਜ਼।
ਉਹ ਮੇਰੀ ਗੱਲ ਨਹੀਂ ਸਮਝਦੇ ਪਏ।
ਜਿਹੜੇ ਗਲਤੀ ਆ, ਇਹ ਬੱਸ ਦੀ ਗਲਤੀ ਆ, ਆਪਾਂ ਜ਼ਿੰਮੇਵਾਰ
ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਮੇਰੀ ਗੱਲ ਸੁਣੋ। ਜਦ ਮੈਂ ਇੱਧਰ ਜਾਣਾ ਤੇ ਮੈਂ ਗੱਡੀ ਟੇਢੀ ਲੱਗੂਗੀ ਨਾ ਮੇਰੀ।
ਉਹ ਇੱਕ ਸਾਈਡ ਲੱਗ ਗਈ।
ਮੇਰੀ ਗੱਲ ਕਿਉਂ ਨਹੀਂ ਸਮਝਦੇ ਪਏ ਭਾਜੀ ਤੁਸੀਂ ਯਾਰ? ਤੁਸੀਂ ਮੇਰੀ ਕਿਉਂ ਨਹੀਂ ਸਮਝਦੇ ਪਏ? ਬਸ ਸਾਰੀ ਲੱਗ ਗਈ। ਸਰਕਾਰੀ ਗੱਡੀ, ਸਰਕਾਰੀ ਮੁਲਾਜ਼ਮ, ਸਾਈਡ ਲੈਣੀ ਲੈਣੀ ਹੈ।
ਸਾਈਡ ਨਹੀਂ ਭਾਈ, ਸਵਾਰੀਆਂ ਸਰਕਾਰੀ ਆ।
ਉਹ ਜਾ ਯਾਰ ਭਾਜੀ,
ਸਵਾਰੀਆਂ ਦਾ ਪੁੱਛ ਲਓ, ਕਿਸੇ ਤੋਂ ਬਾਹਰਲੇ ਬੰਦੇ ਦਾ ਪੁੱਛ ਲਓ, ਬਾਹਰਲੇ ਲੋਕਾਂ ਦਾ ਪੁੱਛ ਲਵੋ।
ਸਰਕਾਰੀ ਗੱਡੀ, ਸਰ- ਸਰਕਾਰੀ ਮੁਲਾਜ਼ਮ, ਸਾਈਡ ਲੈਣੀ ਹੈ।
ਜੇ ਗਲਤੀ ਬੱਸ ਦੀ, ਬੱਸ ਦਾ ਜ਼ਿੰਮੇਵਾਰ ਆ।
ਤੇ ਭਾਜੀ ਫਿਰ ਮੈਂ ਜਦ ਇੱਧਰ ਜਾਣਾ, ਮੈਂ ਗੱਡੀ
ਲੋ ਭਾਜੀ, ਸੌ ਸਵਾਰੀ ਤੈਨੂੰ ਕਹਿੰਦੀ ਤੇਰੀ ਗਲਤੀ, ਫਿਰ ਬੱਸ ਵਾਲਾ ਕਰੂਗਾ। ਬੱਸ ਵਾਲਾ ਕੀ ਕਰੂਗਾ? ਭਾਜੀ, ਸਵਾਰੀ ਵਿੱਚ ਬੈਠੀ ਵੇਖ ਰਹੀ ਤੈਨੂੰ।
ਕੁਛ ਨਹੀਂ ਦਿੱਤਾ। ਇੰਨੀਆਂ ਸਵਾਰੀਆਂ ਝੂਠ ਬੋਲਦੀਆਂ ਸਾਰੀ ਆ। ਮੈਂ ਕਿਹਾ ਸਾਰੇ ਵਿੱਚ ਆ, ਪੁੱਛ ਲਓ ਇਹਨਾਂ ਨੂੰ। ਬਵੰਜਾ ਸਵਾਰੀਆਂ ਵਿੱਚ ਆ, ਇੱਕ ਵੀ ਕਹਿ ਦੇਵੇ ਮੈਂ ਗਲਤ ਆ।
ਮੇਰਾ ਸਿਮਰਨ ਭਾਜੀ, ਹਰਜੀਤ ਭਾਜੀ। ਮੈਂ ਇੰਡੀਕੇਟਰ ਦਿੱਤਾ ਹੋਇਆ ਸੀ, ਮੈਂ ਇੱਧਰ ਜਾਣਾ ਸੀ ਗਊਸ਼ਾਲਾ ਵਾਲੀ ਸਾਈਡ ਤੇ ਡਰਾਈਵਰ ਨੂੰ ਚੰਗਾ ਭਲਾ ਦਿਖਦਾ ਪਿਆ ਵੀ ਇੰਡੀਕੇਟਰ ਦਿੱਤਾ ਹੋਇਆ ਵੀ ਬ੍ਰੇਕ ਲਾਉਣ ਨੂੰ ਲਾ ਸਕਦਾ ਸੀ। ਇਹਨੇ ਬ੍ਰੇਕ ਨਹੀਂ ਲਾਈ, ਪਿਛਲਾ ਪਾਸਾ ਲਿਆ ਕੇ ਅੱਗੇ ਗੱਡੀ 'ਚ ਮਾਰਤਾ। ਗੱਡੀ ਨੂੰ ਹਜੇ ਪੰਦਰਾਂ ਦਿਨ ਹੋਏ ਭਾਈ ਲਿੱਤੀ ਨੂੰ। ਹਾਂਜੀ, ਪੰਦਰਾਂ ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ। ਡਰਾਈਵਰ ਨੂੰ ਇੰਡੀਕੇਟਰ ਦਿਖਦਾ ਵੀ ਪਿਆ ਹੈ। ਹਾਂਜੀ, ਪ੍ਰੋਪਰ ਭਾਜੀ। ਬੱਸ ਸਹੀ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਪਿਆ, ਰੋਕ ਲਵੇ। ਉਹ ਵਿੱਚ ਲਿਆ ਕੇ ਮਾਰ ਰਿਹਾ ਜਾਣ ਕੇ ਵਿੱਚ ਅੱਗੇ ਬ੍ਰੇਕ ਬ੍ਰੇਕ ਲਿਆ ਲਿਆ ਕੇ ਅੱਗੇ ਲਿਆ ਰਿਹਾ, ਬ੍ਰੇਕ ਮਾਰ ਮਾਰ ਕੇ। ਭਾਜੀ, ਮੈਂ ਇੱਧਰੋਂ ਆ ਰਿਹਾ ਸੀਗਾ ਟਿੱਬਾ ਰੋਡ ਵੱਲੋਂ ਇੱਧਰੋਂ ਤੇ ਮੈਂ ਵਾਪਸ ਮੋੜ ਕੇ ਇੱਧਰ ਜਾਣਾ ਸੀ ਗਊਸ਼ਾਲਾ ਵਾਲਾ। ਮੈਂ ਇੰਡੀਕੇਟਰ ਦਿੱਤਾ ਹੋਇਆ ਸੀ ਬਕਾਇਦਾ। ਬੱਸ ਸਿੱਧੀ ਜਾ ਰਹੀ ਸੀ, ਇੰਡੀਕੇਟਰ ਬੱਸ ਵਾਲੇ ਨੂੰ ਦਿਖਦਾ। ਬੱਸ ਬੜੀ ਦੂਰ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਵੀ ਹੋਊਗਾ, ਜੇ ਦੂਰ ਹੋਊਗੀ ਤਾਂ ਵੀ ਉਹਨੇ ਵਿੱਚ ਲਿਆ ਕੇ ਮਾਰੀ ਭਾਜੀ।
ਕੰਡਕਟਰ ਹੱਥੋਂ ਬਾਈ ਕਹਿੰਦਾ ਜੀ, ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਆ, ਤੂੰ ਮੇਰਾ ਕੁਛ ਨਹੀਂ ਕਰ ਸਕਦਾ, ਕਹਿੰਦਾ ਜੋ ਕਰਨਾ ਤੂੰ ਕਰ ਲੈ। ਉੱਤੋਂ ਧਮਕੀ ਦੇ ਰਿਹਾ, ਉੱਤੋਂ ਧਮਕੀ ਦੇ ਰਹੇ, ਬੱਸ ਲਾ ਕੇ ਧਰਨਾ ਦੇ ਦੇਣਾ ਵਾ, ਉੱਤੋਂ ਧਮਕੀ ਦੇ ਰਿਹਾ। ਭਾਜੀ ਉਹਨਾਂ ਨੂੰ ਕਿਹਾ ਵੀ ਫੈਸਲਾ ਕਰ ਲਓ, ਜਿਹੜੇ ਪੈਸੇ ਲੱਗਦੇ ਲਾ ਦਿਓ, ਮੇਰੀ ਪੰਦਰਾਂ ਦਿਨ ਪੁਰਾਣੀ ਗੱਡੀ ਨੇ, ਪੰਦਰਾਂ ਦਿਨ ਹੋਏ ਲਿੱਤੇ ਨੂੰ, ਜਿੰਨੇ ਪੈਸੇ ਲੱਗਦੇ ਲਾ ਦਿਓ। ਮੰਨਦੇ ਨਹੀਂ ਵੀ ਹੱਥੋਂ ਪਾਈ ਪੈਂਦਾ ਪਿਆ ਡਰਾਈਵਰ। ਕੰਡਕਟਰ ਉੱਤੋਂ ਧਮਕੀਆਂ ਦੇ ਰਿਹਾ ਵੀ ਡਰਾਈਵਰ ਪਹਿਲਾਂ ਦੇ ਰਿਹਾ ਸੀ ਧਮਕੀਆਂ ਵੀ ਮੈਂ ਸਰਕਾਰੀ ਮੁਲਾਜ਼ਮ ਆ, ਕੰਡਕਟਰ ਉੱਤੋਂ ਦੇ ਰਿਹਾ ਵੀ ਸਰਕਾਰੀ ਮੁਲਾਜ਼ਮ ਆ। ਕਹਿੰਦਾ ਮੈਂ ਮੁਲਾਜ਼ਮ ਪਰੇ ਖੜੇ ਸੀ ਜੀ, ਉਹ ਆਏ ਆ, ਉਹ ਵੀ ਉਹਨਾਂ ਦੀ ਸਾਈਡ ਹੀ ਲੈ ਰਹੇ ਜੀ ਬੱਸਾਂ ਵਾਲੇ, ਸਰਕਾਰੀ ਮੁਲਾਜ਼ਮ, ਸਰਕਾਰੀ ਬੱਸ। ਹਾਂਜੀ ਹਾਂਜੀ, ਕਲੇਮ ਦਵਾ ਦੇਣ, ਜਿੰਨੇ ਪੈਸੇ ਲੱਗਣਗੇ, ਜ਼ਰੂਰੀ ਆ ਭਾਜੀ ਉਹ ਤਾਂ, ਕਿਉਂਕਿ ਪੰਦਰਾਂ ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ, ਕਲੇਮ ਤਾਂ ਲਵਾਂਗੇ, ਫਿਰ ਪੈਸੇ ਦੇਣੇ ਪੈਣੇ ਉਹਨਾਂ ਨੂੰ।
ਮਾਮਲਾ ਜੀ ਆ ਰੋਡਵੇਜ਼ ਦੀ ਬੱਸ ਆ ਆਪਣੀ, ਨੰਬਰ ਕੀ ਇਹਦਾ ਦੇਖੋ। ਰੋਡਵੇਜ਼ ਦੀ ਬੱਸ ਤੇ ਉਧਰ ਸਕਾਰਪੀਓ ਗੱਡੀ ਦਾ ਆ ਕੋਈ ਆਪਣਾ, ਜਿਹੜੀ ਬੱਸ ਆਪਣੀ ਸਿੱਧੀ ਆ ਰਹੀ ਸੀ, ਉਧਰੋਂ ਜਿਹੜੀ ਅ, ਤਾਜਪੁਰ ਰੋਡ ਜੇਲ੍ਹ ਰੋਡ ਆ, ਉਧਰੋਂ ਜਿਹੜੀ ਸਕਾਰਪੀਓ ਕ੍ਰਾਸ ਕਰ ਰਹੀ ਸੀਗੀ, ਕ੍ਰਾਸ ਕਰਦੇ ਕਰਦੇ ਨਾ ਉਹਨਾਂ ਨੇ ਬੱਸ ਦੇ ਪਿੱਛੇ ਗੱਡੀ ਮਾਰਤੀ ਆ, ਜਿਹਦੇ ਤੇ ਉਹਦਾ ਸਕਾਰਪੀਓ ਦਾ ਥੋੜਾ ਬਹੁਤਾ ਨੁਕਸਾਨ ਹੋਇਆ। ਅਸੀਂ ਇਲਾਕੇ ਨੂੰ ਸਮਝਾਇਆ ਵੀ ਆਪਣੇ ਗੱਡੀਆਂ ਸਾਈਡ ਤੇ ਕਰ ਲਓ, ਜਿਨ੍ਹਾਂ ਨੇ ਸਾਨੂੰ ਧ- ਧਮਕੀ ਦਿੱਤੀ ਕਿ ਅਸੀਂ ਇੱਥੇ ਰੋਡਵੇਜ਼ ਦਾ ਬੱਸਾਂ ਖੜਾ ਕੇ ਆਪਣਾ ਧਰਨਾ ਧਰਨਾ ਦੇਵਾਂਗੇ ਤੇ ਜਾਮ ਲਾਵਾਂਗੇ। ਇਹ ਇਹ ਬੱਸ ਨੂੰ ਮੈਂ ਅੱਗੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਨੇ ਮੈਨੂੰ ਕਿਹਾ ਵੀ ਮੈਂ ਅੱਗੇ ਨਹੀਂ ਹੋਣਾ, ਮੈਂ ਮੈਂ ਆਪ ਇੱਥੇ ਸਵਾਰੀਆਂ ਲਾ ਕੇ ਧਰਨਾ ਦਊਂਗਾ, ਵੀ ਸਾਡੇ ਸਾਡੇ ਅਸੀਂ ਸਾਰੀਆਂ ਬੱਸਾਂ ਰੋਡਵੇਜ਼ ਦੀਆਂ ਰੋਕ ਕੇ ਇੱਥੇ ਧਰਨਾ ਦੇਵਾਂਗੇ, ਇਹ ਮੈਨੂੰ ਗੱਲ ਕਹੀ ਇਹਨਾਂ ਨੇ। ਵੀ ਇਹ ਹੁਣ ਇੱਥੇ ਲੁਧਿਆਣੇ ਤੋਂ ਲੁਧਿਆਣੇ ਟ੍ਰੈਫਿਕ ਜਾਮ ਕਾ ਜਾਮ ਹੋਣ ਕਾਰਨ ਇੰਡੀਕੇਟਰ ਅੱਜ ਕੱਲ੍ਹ ਇੰਨਾ ਦਿਖਦਾ ਨਹੀਂ ਕਿ ਬੱਸ ਉੱਚੀ ਹੁੰਦੀ ਔਰ ਉਹ ਥੋੜਾ ਉਹ ਗੱਡੀ ਨੀਵੀਂ ਸੀ। ਜਦੋਂ ਹਾਂ ਉਹ ਥੋੜੀ ਇਹ ਕ੍ਰਾਸ ਕਰਨ ਲੱਗਿਆ ਤਾਂ ਉਹ ਪਿਛਲਾ ਹਿੱਸਾ ਉਹਦਾ ਗੱਡੀ ਦਾ ਬਚ ਗਿਆ ਜੀ। ਕਾਰਵਾਈ ਜੀ ਹੁਣ ਫੋਨ ਕੀਤਾ ਆਈਓ ਸਾਹਿਬ ਨੂੰ, ਕੰਟਰੋਲ ਰੂਮ ਤੇ ਕੀਤਾ, ਹੁਣ ਆਈਓ ਆ ਰਹੇ ਨੇ, ਦੇਖੋ ਅੱਗੇ ਉਹਨਾਂ ਨੂੰ ਇਹ ਗੱਡੀਆਂ ਥਾਣੇ ਲੈ ਕੇ ਜਾਵਾਂਗੇ ਤੇ ਬਣਦੀ ਕਾਰਵਾਈ ਜਿੱਥੇ ਬਣਦੀ ਉਹ ਕਾਰਵਾਈ ਕਰਾਂਗੇ।